ਸਿਰੇ ਤੱਕ ਪੱਥਰ ਲੱਗਿਆ ਹੋਇਆ।
ਹੂੰ
ਉਸ ਤੋਂ ਅਗਲੀ ਗੱਲ ਜਿਹੜੀ ਕਿ ਇੱਥੇ ਕਿਸ਼ਤੀ ਪੈਂਦੀ ਸੀ, ਪਹਿਲਾਂ ਜਿਹੜਾ ਪੱਥਰ ਪਿਆ ਸੀ ਉਹ ਡਿੱਗ ਗਿਆ। ਅਸੀਂ ਡਰੇਨ ਵਾਲਿਆਂ ਨੂੰ ਕਹਿ ਕਹਿ ਕੇ ਥੱਕ ਗਏ ਆ ਵੀ ਆਹ ਜਿਹੜੇ ਦੋ ਚਾਰ ਕਰੇਟ ਇੱਥੇ ਪੈਂਦੇ ਨੇ ਉਹ ਪਾ ਦਿਓ। ਕਹਿੰਦੇ ਸਾਡੇ ਕੋਲ ਪਾ ਦਿੰਦੇ ਆ, ਪੈਸਾ ਹੀ ਹੈ ਨਹੀਂ ਗੇ।
ਨਹੀਂ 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 ਮੈਂ ਦੱਸਦਾ ਜੀ ਡਰੇਨ ਵਾਲੀ, ਮੈਂ ਵੀ ਤੁਹਾਡੇ ਨਾਲੇ ਦੱਸਣ ਲੱਗਿਆ ਜੀ।
ਸੁਣ ਤਾਂ ਲਓ ਜੀ, ਉਹ ਮੇਰੀ ਗੱਲ ਤਾਂ ਸੁਣ ਲਓ।
ਰੇਟ ਰਿਵਾਈਜ਼ ਕਰਨ ਵਾਸਤੇ ਤੁਹਾਡੇ ਹੀ ਗਏ ਨੇ ਸਰਪੰਚ ਸਾਹਿਬ, ਉਹ ਮਰੋਂ ਫੋਨ ਵੀ ਕਰਾਇਆ ਨਾ ਪਾ ਦਿਓ।
ਹੋਇਆ ਕੀ ਸੀ ਸਰਦਾਰ ਜੀ, ਤੁਸੀਂ ਬਿਲਕੁਲ ਗੱਲ ਠੀਕ ਕਹਿੰਦੇ ਹੋ।
ਹੋਇਆ ਇਹ ਹੈ,
ਤੁਸੀਂ ਆਪਣੀ ਜਗ੍ਹਾ ਸਹੀ ਹੋ।
ਚਲੋ ਇਹਨਾਂ ਨੂੰ ਸੁਣ ਲਈ ਪਹਿਲਾਂ ਪੂਰੀ।
ਅਸੀਂ ਜੇ ਡਰੇਨ ਵਾਲਿਆਂ ਨੂੰ ਕਹਿੰਦੇ ਆ ਵੀ ਜੇ ਦੋ ਚਾਰ ਕਰੇਟ ਇੱਥੇ ਪਏ ਹੁੰਦੇ, ਅੱਜ ਇਹ ਦਿਨ ਸਾਨੂੰ ਦੇਖਣਾ ਨਹੀਂ।
ਹਾਂਜੀ, ਹੂੰ
ਆਹ ਗੱਲ ਅਸਲ ਹੈ, ਇਹਦੇ ਡਿੱਗਣ ਦੇ ਨਾਲ ਸਾਰਾ ਹੀ ਉਹ ਥੱਲੇ ਤੱਕ ਢਾਹ ਚਲੀ ਗਈ।
ਅਸੀਂ ਤੁਹਾਡੇ ਨਾਲ ਖੜੇ ਆ। ਨਹੀਂ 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 ਸਰਦਾਰ ਸਾਹਿਬ, ਮੇਰੀ ਮੇਰੀ ਬੇਨਤੀ ਸੁਣੋ। ਦਿਨ ਨਹੀਂ, ਮੈਂ ਐਸਡੀਐਮ
ਤੁਸੀਂ ਆਈਡੀ ਸਾਹਿਬ?
ਐਸਡੀਐਮ ਸਾਹਿਬ ਨੇ,
ਅੱਛਾ, ਆਈਡੀ
ਦਿਨ
ਤੁਸੀਂ ਕਰੈਕਟ ਬੰਦੇ ਨਾਲ ਹੀ ਕਰ ਰਹੇ ਡਿਸਕਸ, ਦੱਸਣਗੇ।
ਤੁਸੀਂ ਅਸੀਂ ਤੁਹਾਡੇ ਨਾਲ ਖੜੇ ਆ, ਹੀ ਖੜੇ ਆ।
ਨਹੀਂ, ਅਸੀਂ ਡਰੇਨ ਵਾਲਿਆਂ ਨੂੰ ਕਹਿ ਰਹੇ ਹਾਂ
ਕੋਈ ਡਰੇਨ ਵਾਲੇ ਨੇ ਕਿਸੇ
ਦੇਖੋ,
ਦੋ
ਸਿਸਟਮ ਨਾਲ ਕੰਮ ਕਰਾਂ
ਮੇਰੀ ਗੱਲ ਸੁਣੋ ਬਜ਼ੁਰਗੋ, ਤੁਹਾਡੇ ਵਿਚਾਲੇ ਪਈ ਆ।
ਚਾਰ ਕਰੇਟ ਜੇ ਇੱਥੇ ਪੈ ਜਾਂਦੇ ਇੰਨਾ ਨੁਕਸਾਨ ਨਹੀਂ ਸੀ ਹੋਣਾ।
ਦੇਖੋ,
ਹੈ।
ਨਹੀਂ, ਨਹੀਂ ਕੋਈ ਨੁਕਸਾਨ ਨਹੀਂ ਹੋਇਆ
ਜੇ ਹੁਣ ਇੱਕ ਆਪਾਂ ਗੱਲ ਕਰਨ ਦੀ, ਡਰੇਨ ਵਾਲੇ ਨੂੰ ਚਾਰ ਗੱਲਾਂ ਮੈਂ ਬੋਲ ਦਿੰਦਾ, ਚਾਰ ਐਸਡੀਐਮ ਸਾਹਿਬ ਬੋਲ ਦਿੰਦਾ, ਉਹ ਸਵਾਦ ਨਹੀਂ ਆਉਂਦਾ। ਜਿਹੜੀ ਸੱਚਾਈ ਆ ਉਹੀ ਬਗੈਰ ਮਤਲਬ ਅਸੀਂ ਨਹੀਂ।
ਸੱਚਾਈ ਇਹੀ ਦੱਸ ਰਹੇ ਹਾਂ ਜੀ।
ਜੇ ਹੁਣ ਡਰੇਨ ਵਾਲੇ ਅਸੀਂ ਝਿੜਕ ਕੇ ਚਲੀ ਜਾਈਏ, ਤੁਹਾਨੂੰ ਵੀ ਤਸੱਲੀ ਹੋਣੀ ਬੋਲ ਗਏ, ਪਰ ਸੱਚਾਈ ਦੱਸਦਾ ਉਹਦੇ ਪਿਛਲੀ ਕੀ ਆ, ਉਹਨਾਂ ਦੇ
ਮੈਂ ਕਹਿੰਦਾ ਜੇ ਦੋ ਚਾਰ ਕਰੇਟ ਪਏ ਹੁੰਦੇ ਇੱਥੇ ਘਰ ਨਹੀਂ ਸੀ ਪੈਣੀ,
ਸਰਦਾਰ ਜੀ।
ਆਪਣੀ ਪ੍ਰੋਬਲਮ ਆ ਜਿਹੜੇ ਰੇਟ ਕਰੇਟ ਹੋਣੇ,
ਇੱਥੇ ਵਾਢ ਨਹੀਂ ਸੀ ਲੱਗਣੀ।
ਪਿਛਲੀ ਵਾਰੀ ਟੈਂਡਰ ਹੋਇਆ ਸੀ।
ਸੌਰੀ। ਹਾਂ,
ਅਸੀਂ ਪਿੰਡ ਦੇ ਜ਼ਿੰਮੇਵਾਰ ਬੰਦੇ ਆ, ਅਸੀਂ ਕਹਿ ਕਹਿ ਕੇ ਥੱਕ ਗਏ ਆ ਵੀ ਇੱਥੇ ਦੋ ਚਾਰ
ਮੇਰੀ ਮੇਰੀ ਬੇਨਤੀ ਸੁਣੋ,
ਤੁਹਾਡੀ ਜ਼ਿੰਮੇਵਾਰੀ ਬਜ਼ੁਰਗੋ, ਤੁਹਾਡੀ ਜ਼ਿੰਮੇਵਾਰੀ ਸਿਰ ਮੱਥੇ, ਹਰ ਇੱਕ ਜ਼ਿੰਮੇਵਾਰੇ ਖੜਾ ਇੱਥੇ।
ਕਰੇਟ ਪੈਂਦੇ ਨੇ, ਇੱਥੇ ਖਤਰਾ ਹੈ।
ਮੇਰੀ ਬੇਨਤੀ ਮੰਨਿਓ, ਰੇਟ ਰਿਵਾਈਜ਼ ਦੇਖੋ,
ਨਹੀਂ, ਸਾਰੇ ਜ਼ਿੰਮੇਵਾਰ ਨੂੰ ਅੱਜ ਸਾਡਾ ਇੰਨਾ ਨੁਕਸਾਨ ਹੋ ਰਿਹਾ, ਅਸੀਂ ਕਿੱਥੇ
ਕੋਈ ਨੁਕਸਾਨ ਨਹੀਂ ਹੋਇਆ ਮਿੱਟੀ।
ਕੋਈ
ਜਾਵਾਂਗੇ ਜੀ?
ਕੀ ਨੁਕਸਾਨ ਦੱਸੋ ਕੀ ਹੋਇਆ?
ਨੁਕਸਾਨ ਨਹੀਂ ਹੋਇਆ ਬਾਪੂ
ਤੁਸੀਂ ਬਾਪੂ
ਆ ਹੋ ਜਾਣਾ ਜੀ, ਦੇਖ ਲਿਓ ਤੁਸੀਂ,
ਕਿੱਥੇ
ਕੋਈ ਗੱਲ ਨਹੀਂ। ਮੈਂ
ਜਿਹੜੀ
ਖੜੇ ਆ?
ਇਸੀ
ਕਿਉਂ
ਢਾਹ ਲੱਗੀ
ਕਰਕੇ
ਇੱਕ ਮਿੰਟ, ਬੇਨਤੀ ਆ,
ਹੋਈ ਹੈ ਜਿਸ ਹਿਸਾਬ ਦੇ ਨਾਲ
ਇਸੀ ਕਰਕੇ ਖੜੀ।
ਮੇਰੀ ਬੇਨਤੀ ਸੁਣੋ।
ਆ ਥੱਲੇ ਘਰ ਨੇ ਸਾਰੇ, ਸਾਰੀਆਂ ਜ਼ਮੀਨਾਂ ਅੱਗੇ ਸਾਡੀਆਂ ਰੁੜ ਗਈਆਂ, ਹੁਣ ਫੇਰ ਉਹੀ ਚੱਜ ਸਾਡੇ
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ।
ਪਹਿਲਾਂ ਅਸੀਂ ਖੜਾਂਗੇ
ਨਾਲ ਹੋ ਗਿਆ।
ਨਹੀਂ ਰੁੜਦੀ ਆ, ਕੋਈ ਗੱਲ ਨਹੀਂ, ਸ਼ਾਂਤੀ ਰੱਖੋ।
ਇੱਥੇ, ਤੁਹਾਡੇ ਜਾ ਪਾਣੀ ਜਾਣ ਤੋਂ ਪਹਿਲਾਂ ਅਸੀਂ ਖੜਾਂਗੇ।
ਪਹਿਲੀ ਗੱਲ ਤਾਂ ਤੁਹਾਡੀ ਆ,
ਇੱਥੇ ਪੱਥਰ ਲੱਗਣਾ ਚਾਹੀਦਾ ਜੀ, ਇਹਦਾ ਪੂਰਾ ਬੰਦੋਬਸਤ ਕਰੋ ਤਾਂ ਇਹ
ਉਹ ਤਾਂ ਸਾਰੇ ਹੀ ਹੋ ਜਾਣਾ ਜੀ ਬਗੈਰ ਕਹੇ ਤੋਂ,
ਇਸ ਸਾਲ ਇਸ ਸਾਲ ਪੱਥਰ ਵੀ ਲੱਗ ਜਾਣਾ, ਬਰਸਾਤ ਤੇ
ਰੁਕਣੀ, ਨਹੀਂ ਤਾਂ ਨਹੀਂ ਰੁਕਣੀ।
ਠੀਕ ਆ।
ਨਹੀਂ ਲਾਓ ਨਾ, ਫਿਰ ਕਦੋਂ ਲਾਉਣਾ ਜੀ?
ਪੱਥਰ ਵੀ ਲੱਗਣਾ। ਇਸ ਸਾਲ ਬਰਸਾਤ ਤੇ ਥੋੜੀ ਲੱਗੇਗਾ ਬਜ਼ੁਰਗੋ।
ਮਾਰੇ ਝਾਕ ਪਾਓ, ਥੈਲੇ ਪਾਓ, ਕੁਛ ਨਾ ਕੁਛ ਲੇਬਰ
ਤੁਸੀਂ ਵੇਖਿਆ
ਉਹ ਲੱਗੇ ਨਹੀਂ ਲੱਗੇ
ਵੱਧ ਤੋਂ ਵੱਧ ਲਾਓ ਇੱਥੇ।
ਤੁਸੀਂ ਕੀ ਦੇਖਿਆ ਕੱਲ ਦਾ ਕੀ ਹੋਣ ਲੱਗਿਆ ਇੱਥੇ?
ਤੁਸੀਂ?
ਕੱਲ ਦਾ ਕੀ ਹੋਣਾ ਜੀ, ਜੇ ਉਹ ਦੋ ਚਾਰ ਕਰੇਟ ਪਏ ਹੁੰਦੇ ਆ, ਆਹ ਦਿਨ ਨਹੀਂ ਸੀ ਸਾਨੂੰ ਦੇਖਣੇ ਪੈਂਦੇ।
ਉਹ ਸਰਦਾਰ ਜੀ ਵੇਖੋ ਥੱਲੇ ਪਏ ਆ, ਅੱਗੇ ਜਾ ਕੇ ਵੇਖੋ।
ਇੱਥੇ ਆ ਕੇ ਦੇਖੋ, ਗੁੱਸਾ ਨਾ ਕਰੋ ਜੇ ਤੁਸੀਂ ਆਮ ਨਾਗਰਿਕ ਹੋ। ਇਹਦਾ ਜਿਵੇਂ ਕੋਈ ਲੀਡਰ ਸਿਆਸਤ ਕਰ ਦਿੰਦਾ, ਉਸ ਹਿਸਾਬ ਨਾਲ ਲੱਗ ਗਏ।
ਮੈਂ ਕਿਹਾ ਜੀ ਮੈਂ ਜਨਰਲ ਸੈਕਟਰੀ ਵੀ ਰਿਹਾ ਕਾਂਗਰਸ ਦਾ,
ਮੈਂ ਬਸ ਫਿਰ ਉਹੀ ਗੱਲ ਆ ਨਾ,
ਬਸ ਗੱਲ ਉਹੀ ਆ ਗਈ।
ਸਰਕਲ ਦਾ ਜਥੇਦਾਰ।
ਆ ਗਈ ਨਾ, ਨਿਕਲਿਆ ਤੁਹਾਡੀ ਕਾਂਗਰਸ ਨਿਕਲੇ ਵਿੱਚੋਂ।
ਪਾਰਟੀ ਬਾਜੀ ਵਾਲੀ ਮੈਂ ਗੱਲ ਨਹੀਂ ਕਰ ਰਿਹਾ, ਪਾਰਟੀ ਵਾਲੀ ਵਾਲੀ ਗੱਲ ਨਹੀਂ ਕਰ ਰਿਹਾ ਮੈਂ, ਗੱਲ ਇਹ ਹੈ
ਨਹੀਂ, ਬਿਲਕੁਲ ਮੈਂ ਤੁਹਾਨੂੰ ਦੱਸਦਾ, ਇਹ ਟਾਈਮ ਇਹ ਜਿਹਾ ਬਰਾਬਰ ਖੜਨੇ ਵਾਲਾ, ਠੀਕ ਆ ਨਾ ਕਿ ਅਸੀਂ ਵੀ ਖੜੇ ਜੀ।
ਨਹੀਂ ਅਸੀਂ ਬਰਾਬਰ ਖੜੇ ਆ ਜੀ। ਫੇਰ
ਮੰਤਰੀ, ਪਤਾ ਗੱਲ ਕੀ, ਹੁਣ ਜਿਹੜਾ ਛੇ ਸੌ ਫੁੱਟ ਪੱਥਰ ਲੱਗਿਆ ਉਹ ਵੀ ਸਿੱਟ ਲਿਆ, ਉਹ ਥੱਲੇ ਲੱਗਿਆ ਸੀਗਾ।
ਤੁਸੀਂ ਇੱਕ ਮਿੰਟ, ਹਾਂ ਅੱਛਾ, ਹੁਣ
ਮੈਂ ਕਹਿੰਦਾ ਇੱਥੋਂ ਢਾਹ ਲੱਗੀ ਤਾਂ ਡਿੱਗਿਆ ਉਹ, ਨਹੀਂ ਤਾਂ ਇੱਥੋਂ
ਉਹ
ਤੁਸੀਂ
ਪੱਥਰ
ਕਿੱਥੇ ਫਲੋ ਇੱਧਰ ਨੂੰ
ਇੱਕ ਮਿੰਟ ਟਾਈਮ ਤਾਂ
ਪੂਰਾ ਹੁੰਦਾ।
ਆ ਗਿਆ ਪਾਣੀ।
ਦੋਗੇ ਮੈਨੂੰ। ਤੁਸੀਂ ਕੋਈ ਕਿੰਤੂ ਪਰੰਤੂ ਐਸਡੀਐਮ ਤੇ ਨਹੀਂ ਕੀਤੀ, ਮੈਡਮ ਤੇ ਨਹੀਂ ਕੀਤੀ, ਮੇਰੇ ਤੇ ਨਹੀਂ ਕੀਤੀ।
ਨਹੀਂ, ਆਪਣੇ ਨਾਲ ਕਿਹੜਾ ਇਹਨਾਂ ਦੀ ਦੁਸ਼ਮਣੀ ਹੈ ਕੋਈ?
ਅਸੀਂ ਚਾਹੁੰਦੇ ਜਿਵੇਂ ਡਰਾਮਾ ਜਿਹਾ ਕਰਨਾ ਹੁੰਦਾ, ਅਸੀਂ ਇਹਨਾਂ ਨੂੰ ਚਾਰ ਝਟਕਾ ਮਾਰਦੇ ਵੀ ਕਿਉਂ ਨਹੀਂ ਕੀਤਾ, ਕਿਆ ਤੇ ਨਹੀਂ ਕੀਤਾ। ਗੱਲ ਹੈਗੀ ਆ ਜੋ ਸੱਚਾਈ ਆ, ਰੇਟ ਰਿਵਾਈਜ਼ ਹੋਣੇ ਦੀ, ਠੀਕ ਆ। ਉਹ ਤਾਂ ਗਾਹਾਂ ਲੈ ਟੈਂਡਰ ਲੈਣਾ ਸੀਗਾ, ਇਹ ਸਿੰਪਲ ਗੱਲ ਆ। ਆਪਾਂ ਇੱਥੇ ਜਾ ਕੇ ਮੇਰੀ ਬੇਨਤੀ ਆ ਤੁਹਾਨੂੰ ਵੀ
ਚਲੋ ਸਾਡੀ ਬੇਨਤੀ ਹੈ ਜੀ।
ਗੱਲ ਸੁਣ ਲਓ ਪੂਰੀ ਨਾ ਹੁਣ।
ਸਿਫਤ ਦੇ ਸਾਫ, ਇੱਥੇ ਕੋਈ ਬੰਦਾ ਸਿਆਸਤ ਕਰੇ। ਪਹਿਲਾਂ ਇੱਕ ਕਾਂਗਰਸ ਵਾਲਾ ਆਇਆ ਸੀਗਾ, ਠੀਕ ਆ, ਉਹ ਆ ਕੇ ਆਨਲਾਈਨ ਕਰਨ ਲੱਗਿਆ।
ਉਹ ਆਨਲਾਈਨ ਚੱਲਣ ਲੱਗਾ ਜੀ।
ਜਦੋਂ ਦੱਸਿਆ ਪ੍ਰਬੰਧ, ਜਦੋਂ ਦੱਸੇ ਵੀ ਆ ਪ੍ਰਬੰਧ ਨੇ ਸਾਡੇ, ਉਹ ਜਦੇ ਹੀ ਆਪਣਾ ਲਾਈਵ ਬੰਦ ਕਰ ਗਿਆ।
ਮੈਮ, ਇਮੀਡੀਏਟਲੀ ਆਨਲਾਈਨ ਬੰਦ ਹੋ ਗਿਆ।
ਠੀਕ ਆ, ਇਸ ਟਾਈਮ ਸਿਰਫ ਸਾਨੂੰ ਸਾਡਾ ਹਲਕਾ ਜ਼ਰੂਰੀ ਆ, ਸਾਡੇ ਲੋਕ ਜ਼ਰੂਰੀ ਨੇ। ਜੇ ਕੋਈ ਬੰਦਾ ਵੀ ਇੱਥੇ ਸਿਆਸਤ ਕਰੂਗਾ, ਸਾਨੂੰ ਬਰਦਾਸ਼ਤ ਨਹੀਂ ਹੈਗੀ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ।
ਸਰਪੰਚ ਸਾਹਿਬ, ਇੱਕ ਮਿੰਟ ਆਓ, ਆਓ ਆਓ ਯਾਰ ਅੱਗੇ। ਤੁਸੀਂ ਦੱਸੋ ਸਰ, ਇਹ
ਅਸੀਂ ਕੋਈ ਸਿਆਸਤ ਨਹੀਂ ਕਰ ਰਹੇ,
ਸਾਰਾ ਇਲਾਕਾ ਨਹੀਂ, ਬਿਲਕੁਲ
ਇਹ ਇਹ ਕੌਣ ਨੇ?
ਅਸੀਂ ਕੋਈ ਸਿਆਸਤ ਨਹੀਂ ਕਰ ਰਹੇ।
ਸਾਡਾ ਡਰੇਨ ਵਿਭਾਗ ਇਸ ਟਾਈਮ ਸਾਡੇ
ਸਾਡੀ ਮੰਗ ਹੈ ਜੀ, ਸਾਡੀ ਮੰਗ ਹੈ ਪਿੰਡ ਦੀ ਵੀ ਸਾਡੇ ਕੰਮ ਹੋਣੇ
ਮੇਰੀ ਬੇਨਤੀ,
ਸਾਡੇ
ਉਹ ਪੂਰਾ ਉਹ ਮੰਗ ਪੂਰੀ ਹੋਊਗੀ, ਕਰ ਰਹੇ ਨੇ
ਚਾਹੀਦੇ ਨੇ।
ਸਾਡੇ ਲੋਕ ਜ਼ਰੂਰੀ, ਸਾਡੇ ਸਤਿਕਾਰਯੋਗ ਮਹਿਕਮੇ ਜ਼ਰੂਰੀ, ਸਾਡੇ ਪ੍ਰਸ਼ਾਸਨ ਜ਼ਰੂਰੀ, ਸਾਡੇ ਸਾਰਾ ਜ਼ਰੂਰੀ ਆ,
ਕੰਮ, ਕਰਵਾ ਵੀ ਰਹੇ ਨੇ, ਹੋ ਵੀ ਰਿਹਾ ਕੰਮ।
ਹਾਂ ਜੀ।
ਸਾਰਾ ਮਾਨ ਸਤਿਕਾਰ ਜ਼ਰੂਰੀ ਆ। ਅਸੀਂ ਇੱਕ ਬੰਦੇ ਨੂੰ ਕੋਈ ਐਡੀ ਗੱਲ ਨਹੀਂ, ਅਸੀਂ ਇੱਕ ਬੰਦੇ ਨੂੰ ਝਿੜਕ ਕੇ ਹੈਨਾ ਅਸੀਂ ਆਪਣੇ ਆਪ ਵਾਲੀ ਕਹਾਣੀ, ਕਿਉਂਕਿ ਤੁਸੀਂ ਸਾਡੇ ਕੀਤੇ ਨਹੀਂ ਵੀ
ਬਾਕੀ ਮਹਾਰਾਜ ਨੇ ਅਰਦਾਸ ਕਰੋ, ਸਭ ਤੋਂ ਵੱਡੀ ਤਾਂ ਇਹ ਬੇਨਤੀ ਇਹੀ ਹੈ, ਬੰਦਾ ਕੁਝ ਨਹੀਂ ਕਰ ਸਕਦਾ ਜੀ।
ਨਹੀਂ
ਐਮਐਲਏ ਦਾ ਦੋ ਡੀ ਕਰਾਣੀ, ਇਹਦੇ ਕਰਾਣੀ, ਇੱਕ ਬੰਦੇ ਨੂੰ ਡਰੇਨ ਵਾਲੇ ਉਹਨਾਂ ਨੂੰ ਗਿਆ। ਤੁਹਾਨੂੰ ਸਾਡਾ ਫਰਜ਼ ਇਹ ਬਣਦਾ ਜੋ ਸੱਚਾਈ ਆ ਉਹ ਦੱਸਣ ਦਾ, ਠੀਕ ਆ। ਇਸ ਕਰਕੇ ਬੇਨਤੀ ਉਹੀ ਆ ਵੀ ਇੱਥੇ ਸਿਆਸਤ ਬੰਦ
ਐਮਐਲਏ ਸਾਹਿਬ, ਮੈਂ ਕੋਈ ਝਿੜਕ ਨਹੀਂ ਰਿਹਾ,
ਪੰਜ ਹਜ਼ਾਰ ਕੱਟਾ ਅਸੀਂ
ਨਹੀਂ, ਬਿਲਕੁਲ ਆਪਾਂ ਕਿਸੇ ਨੂੰ
ਮੈਂ ਗੱਲ ਕਰ ਰਿਹਾ,
ਇਹ ਤਾਂ
ਇੱਥੇ
ਦੱਸ ਰਿਹਾ।
ਅਰੇਂਜਮੈਂਟ
ਖੱਜਲ ਖੁਆਰੀ ਨਾ ਕਰੀਏ, ਇਹ ਕੰਮ
ਅਸੀਂ
ਹੈਗੀ, ਉਹੀ ਕਹਿ ਰਹੇ ਨਾ,
ਉਧਰ ਕਰਨ ਵਾਲੀ ਆ।
ਤੁਹਾਨੂੰ ਨਹੀਂ ਪਤਾ, ਅਸੀਂ ਕੱਲ
ਅਰੇਂਜਮੈਂਟ ਹੈਗੀ ਇੰਤਜ਼ਾਮ।
ਹਾਂ,
ਰਾਤ ਦਾ ਪੰਜ ਹਜ਼ਾਰ ਕੱਟਾ ਪਵਾ ਚੁੱਕਾ। ਤੁਸੀਂ ਕਹਿੰਦੇ ਕੱਟਾ ਪਾਓ, ਪੰਜ ਹਜ਼ਾਰ ਪਵਾ ਚੁੱਕਾ ਹੈ।
ਪੰਜ ਹਜ਼ਾਰ ਕੱਟਾ ਉਹ ਕਿੱਥੇ ਤੋਂ
ਮੈਂ ਉਹੀ ਵਾਰ-ਵਾਰ ਗੱਲ ਕਰ ਰਿਹਾ ਜੀ, ਦੋ ਚਾਰ ਕਰੇਟ ਪਏ ਹੁੰਦੇ ਪੱਥਰ ਦੇ, ਆਹ ਹਿੱਲਣਾ ਨਹੀਂ ਸੀ ਇੱਥੋਂ
ਪੈ ਗਏ ਬਾਪੂ ਜੀ।
ਦੋ ਕਰੇਟਾਂ
ਦਰਿਆ।
ਉਹ ਮੰਤਰੀ
ਨਾਲ ਚੱਲ ਚੱਲਦਾ।
ਇਹਨਾਂ ਨਹੀਂ, ਇਹਨਾਂ ਦਾ ਮਤਲਬ ਪਹਿਲਾਂ
ਨਹੀਂ ਚੱਕਣਾਗੇ।
ਹੈ ਨਾ?
ਟਾਈਮ ਤੋਂ ਪਹਿਲਾਂ ਬਸ ਮਸਲਾ ਇਹੀ ਆ ਖੜ ਗਿਆ।
ਟੈਂਡਰ ਜਦੋਂ ਹੋਏਗਾ।
ਅਸੀਂ ਉੱਥੋਂ ਢਾਹ ਲੱਗੀ ਆ।
ਕੋਈ ਗੱਲ ਨਹੀਂ ਬਾਬਾ ਜੀ, ਕਰ ਹੀ ਰਹੇ ਆ।
ਪੈ ਗਏ ਜੀ, ਦਿਖਾ ਦਿਓ ਫੋਨ ਕਰਕੇ।
ਉਹ।